ਵਰਮਾ ਜੀ, ਇੱਕ ਤਾਂ ਤੁਹਾਡਾ ਨਾਮ ਤੇ ਜਿਹੜੀ ਸਭਾ ਵੱਲੋਂ ਅੱਜ ਜਿਹੜੀ ਬੈਠਕ ਕੀਤੀ ਗਈ ਹੈ, ਕਿੰਨਾ ਮੁੱਦਿਆਂ ਤੇ ਕੀਤੀ ਗਈ ਹੈ ਤੇ ਕੀ ਮੁੱਦਿਆਂ ਅੱਜ ਨਿਕਲ ਕੇ ਆਇਆ ਜੀ?
ਮੈਂ ਸਵਰਨਕਾਰ ਐਸੋਸੀਏਸ਼ਨ ਪ੍ਰਧਾਨ ਰਜਿੰਦਰ ਵਰਮਾ, ਪਿੰਡ ਰਾਜਪੂਤ ਸਭਾ 'ਚ ਖੜੇ ਹਾਂ ਅਸੀਂ। ਇਹਦੀ ਰੈਨੋਵੇਟ ਵਾਸਤੇ ਅਸੀਂ ਇੱਕ ਮੀਟਿੰਗ ਕੀਤੀ ਸੀ, ਜਿਹਦੇ 'ਚ ਕਾਫੀ ਸਾਰੇ ਮੁੱਦੇ ਉਠਾਏ ਗਏ, ਲੇਕਿਨ ਅਸੀਂ ਸਾਰਿਆਂ ਦੇ ਵਿਚਾਰ ਵਿਮਰਸ਼ ਲਏ। ਇਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਾਂਗੇ ਔਰ ਜਲਦੀ ਹੀ ਇਹਦਾ ਇੱਕ ਰਿਜ਼ਲਟ ਪਬਲਿਕ ਦੇ ਸਾਹਮਣੇ ਲਿਆਵਾਂਗੇ। ਔਰ ਸਾਡੀ ਪਬਲਿਕ ਅੱਗੇ ਰਿਕੁਐਸਟ ਹੈ ਕਿ ਸਾਨੂੰ ਆ ਕੇ ਸਹਿਯੋਗ ਕਰਨ। ਇਹ ਸਾਰਿਆਂ ਦਾ ਸਾਂਝਾ ਕੰਮ ਹੈ, ਕੋਈ ਸਾਡਾ ਇਕੱਲਿਆਂ ਦਾ ਨਹੀਂ ਹੈਗਾ। ਅਸੀਂ ਤਾਂ ਇੱਕ ਸਿਰਫ ਅਗਰੈਸਿਵ ਹੋ ਕੇ ਅੱਗੇ ਇੱਕ ਜਿਵੇਂ ਕਿ ਇੱਕ ਮਲਾਹ ਬੇੜੀ ਨੂੰ ਲੈ ਕੇ ਚੱਲਦਾ, ਅਸੀਂ ਚੱਲੇ ਹਾਂ। ਸਾਰੀ ਪਬਲਿਕ ਦਾ, ਸਾਰੇ ਸਵਰਨਕਾਰ ਭਾਈਆਂ ਦਾ, ਸਾਰੀ ਰਾਜਪੂਤ ਸਭਾ ਦਾ ਇਹ ਉਪਰਾਲਾ ਹੈ। ਇਹਨੂੰ ਆਪਾਂ ਦੁਬਾਰਾ ਤੋਂ ਇੱਕ ਵਿਖਿਆਤ ਰੂਪ ਵਿੱਚ ਲੋਕਾਂ ਅੱਗੇ ਪੇਸ਼ ਕਰਨਾ ਹੈ ਤੇ ਉਵੇਂ ਹੀ ਪਹਿਲਾਂ ਵਾਂਗ ਇਹਨੂੰ ਅਸੀਂ ਅੱਗੇ ਲਿਜਾਣਾ ਹੈ।
ਜੇ ਵੇਖਿਆ ਜਾਵੇ ਤਾਂ ਇਹ ਕਾਰਜਕਾਰਨੀ ਘੋਸ਼ਿਤ ਹੋਣ ਤੋਂ ਬਾਅਦ ਪਹਿਲੀ ਬੈਠਕ ਕੀਤੀ ਜਾ ਰਹੀ ਹੈ ਜੀ।
ਇਹ ਕਾਰਜਕਾਰਿਣੀ ਘੋਸ਼ਣ ਹੋਣ ਤੋਂ ਬਾਅਦ ਅੱਜ ਪਹਿਲੀ ਬੈਠਕ ਹੈ। ਇਸ ਤਰ੍ਹਾਂ ਦੀਆਂ ਬੈਠਕਾਂ ਹਰ ਐਤਵਾਰ ਨੂੰ ਸ਼ਾਮ ਨੂੰ 4 ਵਜੇ ਹੁੰਦੀਆਂ ਰਹਿਣਗੀਆਂ। ਅਸੀਂ ਇਹਨੂੰ ਵੱਧ ਚੜ੍ਹ ਕੇ ਲੋਕਾਂ ਨੂੰ ਕਹਿੰਦੇ ਹਾਂ, ਇਸ ਬੈਠਕ 'ਚ ਸਾਰੇ ਹੀ ਜਿੰਨੇ ਸਵਰਨਕਾਰ ਰਾਜਪੂਤ ਦੇ ਮੈਂਬਰ ਨੇ ਜਾਂ ਹੋਰ ਵੀ ਪਬਲਿਕ ਹੈ, ਉਹ ਇੱਥੇ ਜ਼ਰੂਰ ਆਉਣ, ਸਾਨੂੰ ਸੁਝਾਅ ਦੇਣ।
ਠੀਕ।